ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਤਿਕਾਰਯੋਗ ਸਰਬ ਹਰ ਸੰਗਤ ਜੀਓ, ਇਹ ਹਰਬਾਣੀ ਸੱਚੇ ਪਾਤਸ਼ਾਹ ਜੀ ਵੱਲੋਂ 16 ਚੇਤ ਸ਼ਹਿਨਸ਼ਾਹੀ ਸੰਮਤ 1 ਨਵਾਂ ਸ਼ਹਿਰ PAP camp Jammu ਵਿਖੇ ਉਚਾਰਨ ਕੀਤੀ ਗਈ ਹੈ। ਇਸ ਹਰਬਾਣੀ ਅਨੁਸਾਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇੱਕ ਚੰਗੀ ਗੱਲ ਸਿਖਾਈ ਹੈ ਕਿ ਉਹ ਕਹਿੰਦੇ ਕਿ ਚੰਗੀ ਗੱਲ ਕੀ ਹੈ ਕਿ ਜਿਸ ਦੇ ਨਾਲ ਸਾਡਾ ਜੀਵਨ ਜਿਹੜਾ ਹੈ ਕੂੜੀ ਕਿਰਿਆ ਤੋਂ ਰਹਿਤ ਹੋ ਕੇ ਅਸੀਂ ਸਤ ਸਤਵਾਦੀ ਬਣ ਸਕੀਏ। ਆਓ ਹਰ ਸੰਗਤ ਜੀ, ਇਸ ਹਰ ਬਾਣੀ ਨੂੰ ਬੜੇ ਪਿਆਰ ਤੇ ਸਤਿਕਾਰ ਨਾਲ ਸਰਵਣ ਕਰਨਾ ਜੀ। ਚੰਗੀ ਗੱਲ ਆਤਮ ਪਰਮਾਤਮ ਰੰਗ, ਦੁਰਮਤ ਮੈਲ ਰਹਿਣ ਨ ਪਾਈਆ। ਸੱਚੇ ਪਾਤਸ਼ਾਹ ਜੀ ਕਹਿੰਦੇ ਕਿ ਚੰਗੀ ਗੱਲ ਇਹੋ ਹੀ ਹੈ ਕਿ ਜਿਹੜੀ ਸਾਡੀ ਆਤਮਾ ਹੈ ਉਹ ਪਰਮਾਤਮਾ ਦੇ ਰੰਗ ਵਿੱਚ ਰੰਗੀ ਜਾਵੇ ਤੇ ਸਾਡੇ ਵਿੱਚੋਂ ਜਿਹੜੀ ਵਿਕਾਰਾਂ ਦੀ ਮੈਲ ਹੈ ਉਸ ਤੋਂ ਅਸੀਂ ਰਹਿਤ ਹੋ ਜਾਈਏ। ਤੁਨ ਆਤਮ ਸ਼ਬਦ ਅਨਾਦ ਵੱਜੇ ਮਰਦੰਗ, ਅਗੰਮੀ ਰਾਗ ਸੁਣਾਈਆ। ਤੇ ਸਾਡੇ ਵਿੱਚ ਹਮੇਸ਼ਾ ਹੀ ਪਰਮਾਤਮਾ ਦੀ ਪ੍ਰੀਤੀ ਦਾ ਰਾਗ ਜਿਹੜਾ ਆ, ਅਗੰਮੀ ਰਾਗ ਜਿਹੜਾ, ਉਹੀ ਸਾਨੂੰ ਸਾਡੇ ਅੰਦਰ ਵੱਜਦਾ ਰਹੇ ਤੇ ਸਾਨੂੰ ਸੁਣਦਾ ਰਹੇ। ਕੂੜੀ ਕਿਰਿਆ ਹਉਮੈ ਹੰਗਤਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਟੁੱਟੇ ਸੰਗ, ਜੂਠ ਝੂਠ ਰਹਿਣ ਨਾ ਪਾਈਆ। ਤੇ ਚੰਗੀ ਗੱਲ ਇਹ ਹੈ ਕਿ ਸਾਡੇ ਵਿੱਚੋਂ ਕੂੜੀ ਕਿਰਿਆ ਜੋ ਹੈਗੀ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਹੈ, ਉਸ ਦੇ ਨਾਲੋਂ ਸਾਡਾ ਜਿਹੜਾ ਸੰਗ ਆ, ਸਾਡਾ ਨਾਤਾ ਜਿਹੜਾ ਉਹ ਟੁੱਟ ਜਾਵੇ ਤੇ ਸਾਡੇ ਵਿੱਚ ਜਿਹੜਾ ਜੂਠ ਝੂਠ ਆ ਉਹ ਵੀ ਖਤਮ ਹੋ ਜਾਵੇ। ਸੱਚ ਪ੍ਰਕਾਸ਼ ਜੋਤੀ ਨੂਰ ਚੜ੍ਹੇ ਚੰਦ, ਅਗਿਆਨ ਅੰਧੇਰ ਦਏ ਮਿਟਾਈਆ। ਤੇ ਉਹ ਸੱਚੇ ਪਰਮੇਸ਼ਰ ਦੀ ਜਦੋਂ ਸਾਡੀ ਆਤਮਾ ਦੇ ਉੱਤੇ ਪ੍ਰਕਾਸ਼ ਹੋ ਜਾਵੇ, ਜੋਤੀ ਹੋ ਜਾਵੇ ਤੇ ਅਸੀਂ ਅਗਿਆਨਤਾ ਦੇ ਅੰਧੇਰੇ ਤੋਂ ਬਾਹਰ ਹੋ ਜਾਈਏ। ਨਿਜ ਆਤਮ ਨਿਜ ਘਰ ਮਿਲੇ ਇੱਕ ਆਨੰਦ, ਬੂੰਦ ਸਵਾਤੀ ਅੰਮ੍ਰਿਤ ਝਰਨਾ ਨਿਜ਼ਰ ਦੇ ਚੜ੍ਹਾਈਆ। ਤੇ ਜਦੋਂ ਪਰਮੇਸ਼ਰ ਪਰਮਾਤਮਾ ਦੇ ਨਾਲ ਸਾਡਾ ਮੇਲ ਹੋ ਜਾਵੇ ਤੇ ਅਸੀਂ ਦਸਮ ਦਵਾਰੀ ਤੇ ਪਹੁੰਚ ਜਾਈਏ ਤੇ ਸਾਨੂੰ ਉਸ ਵੇਲੇ ਇੱਕ ਆਤਮਿਕ ਆਨੰਦ ਦੀ ਪ੍ਰਾਪਤੀ ਹੋਵੇ ਤੇ ਸਾਡੇ ਅੰਦਰ ਜਿਹੜਾ ਇਹ ਅੰਮ੍ਰਿਤ ਦਾ ਝਰਨਾ ਆ, ਉਹ ਆਪਣੇ ਆਪ ਹੀ ਵਹਿਣਾ ਸ਼ੁਰੂ ਹੋ ਜਾਵੇ। ਦੂਈ ਦਵੈਤ ਭਉ ਭਰਮ ਢਹੇ ਕੰਧ, ਮਨ ਮਨਕਾ ਦੇ ਭਵਾਈਆ। ਤੇ ਸਾਡੇ ਵਿੱਚ ਜਿਹੜਾ ਦੂਈ ਦਵੈਤ ਆ, ਊਚ ਨੀਚ ਦਾ ਜਿਹੜਾ ਹੈਗਾ ਆ, ਭਉ ਹੈ ਜਾਂ ਭਰਮ ਆ, ਉਹ ਸਾਡਾ ਮਨ ਪਰਮੇਸ਼ਰ ਵੱਲ ਲੱਗ ਜਾਏਗਾ ਤੇ ਸਾਨੂੰ ਸਾਰੇ ਪਰਮੇਸ਼ਰ ਦੇ ਭਗਤ, ਪਰਮੇਸ਼ਰ ਦੇ ਪਿਆਰੇ ਨਜ਼ਰ ਆਉਣਗੇ। ਸਾਡੇ ਚੋਂ ਦੂਈ ਦਵੈਤ ਜਿਹੜਾ ਉਹ ਖਤਮ ਹੋ ਜਾਵੇ।
ਸਾਚੀ ਧਾਰ ਸਤ ਸਰੋਵਰ ਕਾਇਆ ਗ੍ਰਹਿ ਵਗੇ ਗੰਗ ਰਸ ਇੱਕੋ ਏਕ ਚਵਾਈਆ। ਤੇ ਉਸ ਪਰਮੇਸ਼ਰ ਦੀ ਸੱਚੀ ਧਾਰ, ਸਾਡਾ ਸਰੋਵਰ ਜਿਹੜਾ ਆ, ਉਹਦੀ ਗੰਗਾ ਹੈ ਸਾਡੇ ਅੰਦਰ ਜਿਹੜੀ ਆਪਣੇ ਆਪ ਹੀ ਵਹਿਣ ਲੱਗ ਜਾਵੇ। ਪਤ ਪਰਮੇਸ਼ਰ ਪੁਰਖ ਅਕਾਲ ਦੀਨ ਦਿਆਲ ਵਸੇ ਸੰਗ, ਸਗਲਾ ਸੰਗੀ ਅੰਗੀਕਾਰ ਅੰਗ ਲਗਾਈਆ। ਤੇ ਫਿਰ ਸਾਡਾ ਪਰਮੇਸ਼ਰ ਪਿਆਰਾ ਜਿਹੜਾ ਆ, ਉਹ ਹਮੇਸ਼ਾ ਹੀ ਸਾਡੇ ਅੰਗ ਸੰਗ ਰਹੂਗਾ ਤੇ ਉਹ ਸਾਨੂੰ ਆਪਣੇ ਅੰਗੀਕਾਰ ਲਗਾ ਕੇ ਰੱਖੇਗਾ, ਸਾਡੇ ਤੇ ਉਸ ਦੀ ਪੂਰੀ ਓਟ, ਉਹਦੀ ਕਿਰਪਾ ਰਹੇਗੀ। ਸੁਰਤ ਸੁਵਾਣੀ ਜਗਤ ਦੁਹਾਗਣ ਨਾ ਰਹੇ ਰੰਡ, ਕੰਤ ਵਡਭਾਗੀ ਮਿਲ ਮਿਲ ਖੁਸ਼ੀ ਮਨਾਈਆ। ਤੇ ਜਦੋਂ ਉਸ ਪਰਮੇਸ਼ਰ ਦੀ ਜਿਹੜੀ ਸਾਡੀ ਸੁਰਤ ਆ, ਉਸ ਪਰਮੇਸ਼ਰ 'ਚ ਲੱਗ ਜਾਏਗੀ, ਫਿਰ ਅਸੀਂ ਉਸ ਦੇ ਕੀ ਆ, ਉਹ ਸਾਡਾ ਕੰਤ ਸੁਹਾਗ ਬਣ ਜਾਏਗਾ ਤੇ ਅਸੀਂ ਉਹਨੂੰ ਮਿਲ ਕੇ ਕੀ ਹੋਵਾਂਗੇ? ਖੁਸ਼ੀਆਂ ਮਨਾਵਾਂਗੇ। ਜਿਨ੍ਹਾਂ ਗੁਰਮੁਖਾਂ ਸਤਿਗੁਰ ਦੀ ਚੰਗੀ ਗੱਲ ਆ ਗਈ ਪਸੰਦ, ਉਹਨਾਂ ਦੀ ਪੁਸ਼ਤ ਪਨਾਹ ਗੁਰ ਆਪਣਾ ਹੱਥ ਟਿਕਾਈਆ। ਤੇ ਸੱਚੇ ਪਾਤਸ਼ਾਹ ਜੀ ਕਹਿੰਦੇ ਆ ਕਿ ਜਿਨ੍ਹਾਂ ਗੁਰਮੁਖਾਂ ਨੂੰ ਮੇਰੀ ਇਹ ਚੰਗੀ ਗੱਲ ਪਸੰਦ ਆ ਗਈ, ਮੈਂ ਉਹਨਾਂ ਦੀਆਂ ਪੁਸ਼ਤਾਂ ਦੇ ਉੱਤੇ ਆਪਣਾ ਹੱਥ ਰੱਖੂੰਗਾ, ਉਹਨਾਂ ਤੇ ਮੇਰੀ ਪੂਰੀ ਕਿਰਪਾ ਹੋਏਗੀ। ਚੰਗੀ ਗੱਲ ਮਾਰਨਾ ਮਨ, ਮਨਸਾ ਮਨ ਹੀ ਮਾਹੇ ਖਪਾਈਆ। ਤੇ ਪਰਮੇਸ਼ਰ ਕਹਿੰਦੇ ਆ ਕਿ ਚੰਗੀ ਗੱਲ ਇਹ ਆ ਕਿ ਆਪਣੇ ਮਨ ਨੂੰ ਮਾਰਨਾ, ਆਪਣੇ ਹਉਮੈ ਨੂੰ ਮਾਰਨਾ ਹੈ। ਉਹੀ ਸਾਡਾ ਮਨ ਜਿਹੜਾ ਤ੍ਰਿਸ਼ਨਾਵਾਂ ਦੇ ਵਿੱਚ ਇੱਧਰ ਉੱਧਰ ਭਟਕਦਾ ਰਹਿੰਦਾ ਹੈ। ਚੰਗੀ ਗੱਲ ਗੁਰਮੁਖਾਂ ਸੰਗ, ਗੁਰਮੁਖਾਂ ਮਿਲ ਮਿਲ ਖੁਸ਼ੀ ਮਨਾਈਆ। ਤੇ ਚੰਗੀ ਗੱਲ ਇਹੋ ਹੀ ਆ ਕਿ ਅਸੀਂ ਗੁਰਮੁਖਾਂ ਦਾ ਸੰਗ ਕਰੀਏ ਤੇ ਗੁਰਮੁਖਾਂ ਨਾਲ ਮਿਲ ਕੇ ਅਸੀਂ ਖੁਸ਼ੀ ਮਨਾਈਏ। ਚੰਗੀ ਗੱਲ ਭਗਤਾਂ ਕੋਲੋਂ ਭਗਵਾਨ ਨੂੰ ਮਿਲਣ ਦਾ ਸਿੱਖਣਾ ਢੰਗ, ਤਰੀਕਾ ਧੁਰ ਦਾ ਦੇਣਾ ਸਮਝਾਈਆ। ਤੇ ਚੰਗੀ ਗੱਲ ਇਹ ਵੀ ਆ ਕਿ ਜਿਹੜੇ ਪਰਮੇਸ਼ਰ ਦੇ ਭਗਤ ਆ, ਸੱਚੇ ਭਗਤ ਆ, ਉਹਨਾਂ ਦਾ ਸੰਗ ਕਰਕੇ ਤੇ ਪਰਮੇਸ਼ਰ ਨੂੰ ਮਿਲਣ ਦਾ ਆਪਾਂ ਉਹਨਾਂ ਦੇ ਕੋਲੋਂ ਤਰੀਕਾ ਸਿੱਖਣਾ ਆ। ਚੰਗੀ ਗੱਲ ਤਨ ਰਬਾਬ ਵਜਾਉਣੀ ਤੰਦ ਸਾਰੰਗ 72 ਨਾਦ ਬਣਾਈਆ। ਤੇ ਚੰਗੀ ਗੱਲ ਇਹ ਆ ਕਿ ਆਪਣੇ ਸਰੀਰ ਨੂੰ ਆਪਾਂ ਕੀ ਬਣਾ ਲੈਣਾ, ਇੱਕ ਸਾਰੰਗ ਰਬਾਬ ਬਣਾ ਲੈਣਾ, ਜਿਹਦੇ ਵਿੱਚ ਹਮੇਸ਼ਾ ਹੀ ਜਿਹੜਾ ਅਗੰਮੀ ਰਾਗ ਕਿਹੜਾ ਸੁਣਾਵੇ, ਤੂੰ ਮੇਰਾ ਮੈਂ ਤੇਰਾ। ਚੰਗੀ ਗੱਲ ਨੌ ਦਵਾਰੇ ਪਾਰ ਵੇਖਣਾ ਲੰਘ, ਸ਼ਾਹ ਰਗ ਦੇ ਉੱਪਰ ਦਰਸ਼ਨ ਪਾਈਆ। ਤੇ ਚੰਗੀ ਗੱਲ ਇਹ ਆ ਕਿ ਆਪਾਂ ਆਪਣੇ ਨੌ ਦਵਾਰੇ ਜਿਨ੍ਹਾਂ 'ਚ ਆਪਾਂ ਭਟਕਦੇ ਰਹਿੰਦੇ ਆ, ਉਹਨਾਂ ਤੋਂ ਉੱਪਰ ਜਾ ਕੇ ਦਸਮ ਦਵਾਰੀ ਤੇ ਜਾਣਾ ਆ ਤੇ ਉਸ ਪਰਮੇਸ਼ਰ ਦੇ ਦਰਸ਼ਨ ਪਾਉਣੇ ਆ। ਚੰਗੀ ਗੱਲ ਝਗੜਾ ਮੁਕਾਉਣਾ ਜੇਰਜ ਅੰਡ, ਉਤਭੁਜ ਸੇਤਜ ਢੇਰੀ ਢਾਈਆ। ਤੇ ਅਸੀਂ ਆਪਣੇ ਜਨਮ ਮਰਨ ਦਾ ਜਿਹੜਾ ਇਹ ਝਗੜਾ, ਇਹ ਵੀ ਆਪਾਂ ਪਰਮੇਸ਼ਰ ਦੀ ਕਿਰਪਾ ਦੇ ਨਾਲ ਖਤਮ ਕਰਨਾ ਹੈ। ਚੰਗੀ ਗੱਲ ਸੈਰ ਕਰਨਾ ਬ੍ਰਹਮੰਡ ਖੰਡ, ਪੁਰੀ ਲੋ ਆਕਾਸ਼ ਪਤਾਲ ਗਗਨ ਗਨੰਤਰ ਵੇਖ ਵਿਖਾਈਆ। ਚੰਗੀ ਗੱਲ ਸਤਿਗੁਰ ਸ਼ਬਦ ਦਾ ਸੁਣਨਾ ਛੰਦ, ਜੋ ਧੁਰ ਦਾ ਢੋਲਾ ਦੇ ਸੁਣਾਈਆ। ਤੇ ਹਮੇਸ਼ਾ ਹੀ ਆਪਾਂ ਪਰਮੇਸ਼ਰ ਦੀ ਉਸਤਤ ਵਿੱਚ ਰਹਿਣਾ ਹੈ, ਉਸ ਦਾ ਹੀ ਛੰਦ ਸੁਣਨਾ ਆ ਤੇ ਉਹਦਾ ਹੀ ਢੋਲਾ ਸਾਨੂੰ ਹਮੇਸ਼ਾ ਸੁਣੇ ਕਿ ਤੂੰ ਮੇਰਾ ਮੈਂ ਤੇਰਾ।
ਚੰਗੀ ਗੱਲ ਮੇਲ ਮਿਲਾਉਣਾ ਨਿਵਾਸੀ ਸੱਚਖੰਡ, ਜੋ ਘਟ ਘਟ ਅੰਦਰ ਰਿਹਾ ਸਮਾਈਆ। ਤੇ ਚੰਗੀ ਗੱਲ ਇਹ ਵੀ ਹੈ ਕਿ ਉਸ ਪਰਮੇਸ਼ਰ ਜਿਹੜਾ ਸੱਚਖੰਡ ਦਾ ਨਿਵਾਸੀ ਆ ਤੇ ਜਿਹੜਾ ਘਟ ਘਟ ਦੇ ਵਿੱਚ ਆਪਣਾ ਵਾਸ ਕਰਦਾ, ਉਹਦੇ ਨਾਲ ਆਪਣਾ ਕੀ ਕਰਨਾ? ਮੇਲ ਮਿਲਾਉਣਾ ਹੈ। ਜੇ ਚੰਗੀ ਗੱਲ ਆ ਜਾਏ ਇੱਕ ਪਸੰਦ, ਅਗਲਾ ਪਿਛਲਾ ਲੇਖਾ ਰਹਿਣ ਨਾ ਪਾਈਆ। ਤੇ ਪਰਮੇਸ਼ਰ ਜੀ ਕਹਿੰਦੇ ਆ ਕਿ ਜੇ ਸਾਨੂੰ ਇਹ ਚੰਗੀ ਗੱਲ ਜਿਹੜੀ ਪਸੰਦ ਆ ਜਾਂਦੀ ਆ, ਤੇ ਮੈਂ ਤੁਹਾਡਾ ਅਗਲਾ ਪਿਛਲਾ ਲੇਖ ਜਿਹੜਾ ਉਹ ਸਾਰਾ ਖਤਮ ਕਰ ਦਿਆਂਗਾ। ਚੰਗੀ ਗੱਲ ਜੇ ਪ੍ਰਭ ਨੂੰ ਸਮਝੋ ਮੀਤ, ਮਿੱਤਰ ਪਿਆਰਾ ਨਜ਼ਰੀ ਆਈਆ, ਸਾਚੀ ਸਿੱਖ ਲਓ ਰੀਤ, ਸੋਹਣੀ ਮਿਲੇ ਵਡਿਆਈ। ਤੇ ਚੰਗੀ ਗੱਲ ਇਹ ਆ ਕਿ ਪਰਮੇਸ਼ਰ ਪਿਆਰਾ ਜਿਹੜਾ, ਉਸ ਨੂੰ ਆਪਣਾ ਮਿੱਤਰ ਪਿਆਰਾ ਸਮਝੋ, ਮੀਤ ਸਮਝਣਾ ਹੈ। ਤੇ ਇਹੋ ਹੀ ਆਪਾਂ ਰੀਤੀ ਸਿੱਖਣੀ ਹੈ, ਇਹਦੇ ਨਾਲ ਹੀ ਸਾਨੂੰ ਮਾਤ ਲੋਕ ਵਿੱਚ ਵਡਿਆਈ ਮਿਲੇਗੀ। ਚੰਗੀ ਗੱਲ ਅੰਦਰੋਂ ਬਦਲ ਜਾਏ ਨੀਤ, ਕੁਟਲਤਾ ਮਨ ਦੇ ਗਵਾਈਆ। ਚੰਗੀ ਗੱਲ ਆਤਮ ਪਰਮਾਤਮਾ ਦਾ ਗਾਵੇ ਗੀਤ, ਦੂਜਾ ਰਾਗ ਨਾ ਕੋਈ ਸੁਣਵਾਈਆ। ਤੇ ਚੰਗੀ ਗੱਲ ਇਹ ਹੈ ਕਿ ਸਾਨੂੰ ਆਪਣੀ ਨੀਅਤ ਜਿਹੜੀ ਬਦਲਣੀ ਪੈਣੀ ਹੈ ਕਿ ਉਹਦੇ ਵਿੱਚ ਸਾਨੂੰ ਕੀ ਪ੍ਰੋਬਲਮ ਆ, ਆਪਾਂ ਕਿੱਥੇ ਸਟੈਂਡ ਕਰਦੇ ਆ, ਉਹਨੂੰ ਆਪਾਂ ਬਦਲਾਂਗੇ ਤੇ ਫੇਰ ਹੀ ਅਸੀਂ ਪਰਮੇਸ਼ਰ ਨੂੰ ਪਾਵਾਂਗੇ। ਤੇ ਜਿਹੜੇ ਆਪਣੇ ਅੰਦਰੋਂ ਵਿਕਾਰ ਨੇ, ਕੁਟਲਤਾ ਦੇ, ਉਹਨਾਂ ਨੂੰ ਆਪਾਂ ਖਤਮ ਕਰਨਾ ਹੈ ਤੇ ਪਰਮੇਸ਼ਰ ਦਾ ਹੀ ਗੀਤ ਗਾਉਣਾ ਆ, ਤੂੰ ਮੇਰਾ ਮੈਂ ਤੇਰਾ। ਚੰਗੀ ਗੱਲ ਪ੍ਰੇਮ ਪਿਆਰ ਨੀਚਾ ਨੀਚ, ਜਾਤ ਪਾਤ ਦੀਨ ਮਜ਼ਹਬ ਝਗੜਾ ਨਾ ਕੋਈ ਰਖਾਈਆ। ਤੇ ਸਾਡਾ ਦੀਨਾਂ ਮਜ਼ਹਬਾਂ ਦਾ ਜਿਹੜਾ ਝਗੜਾ, ਉਹ ਵੀ ਅਸੀਂ ਖਤਮ ਕਰਨਾ, ਇਹ ਵੀ ਇੱਕ ਚੰਗੀ ਗੱਲ ਹੈ ਤੇ ਪ੍ਰੇਮ ਪਿਆਰ ਦਾ ਜਿਹੜਾ ਸੰਦੇਸ਼ ਦੇਣਾ ਹੈ। ਚੰਗੀ ਗੱਲ ਸਤਿਗੁਰ ਸ਼ਬਦ ਪੈਗੰਬਰ ਕਲਮਾ ਹਜ਼ਰਤ ਹਦੀਸ ਸੱਚ ਸੱਚ ਕਰੇ ਪੜ੍ਹਾਈਆ। ਚੰਗੀ ਗੱਲ ਧੁਰ ਫਰਮਾਨਾ ਮੰਨੇ ਠੀਕ, ਕੂੜਾ ਠੀਕਰ ਤਨ ਭਨਾਈਆ। ਤੇ ਚੰਗੀ ਗੱਲ ਕੀ ਹੈਗੀ ਆ ਕਿ ਜਿਹੜਾ ਸਾਡਾ ਝਗੜਾ ਮਸਜਿਦਾਂ ਦਾ, ਮਸੀਤਾਂ ਦਾ ਹੈਗਾ, ਇਹ ਵੀ ਆਪਾਂ ਖਤਮ ਕਰਨਾ ਆ। ਤੇ ਪਰਮੇਸ਼ਰ ਦੇ ਜਿੰਨੇ ਵੀ ਪੈਗੰਬਰ ਆਏ ਨੇ, ਜੋ ਸਾਨੂੰ ਸੰਦੇਸ਼ ਦੇ ਕੇ ਗਏ ਨੇ, ਉਹਨਾਂ ਦੀ ਪੜ੍ਹਾਈ ਅਸੀਂ ਕਰਨੀ ਹੈ ਤੇ ਆਪਣੇ ਮਨ ਦੇ ਕੂੜ ਵਿਕਾਰ ਜਿਹੜੇ ਉਹਨਾਂ ਨੂੰ ਖਤਮ ਕਰਨਾ। ਚੰਗੀ ਗੱਲ ਝਗੜਾ ਚੁੱਕ ਜਾਏ ਮੰਦਰ ਮਸੀਤ, ਕਾਇਆ ਕਾਬਾ ਦੋ ਦੁਆਬਾ ਵੇਖ ਵਿਖਾਈਆ। ਤੇ ਚੰਗੀ ਗੱਲ ਹੈ ਜਿਹੜਾ ਮੰਦਰਾਂ ਮਸੀਤਾਂ ਦਾ, ਗੁਰਦੁਆਰਿਆਂ ਧਾਮਾਂ ਦਾ ਝਗੜਾ ਹੈ, ਅਸੀਂ ਖਤਮ ਕਰਨਾ ਆ। ਤੇ ਕਾਇਆ ਤੇ ਕਾਬਾ, ਆਤਮਾ ਤੇ ਪਰਮਾਤਮਾ, ਸਿਰਫ ਦੋ ਗੱਲਾਂ ਨੂੰ ਆਪਾਂ ਰੱਖਣਾ ਆ ਮੁੱਖ, ਉਹਨਾਂ ਨੂੰ ਰੱਖ ਕੇ ਪਰਮੇਸ਼ਰ ਦੇ ਨਾਲ ਆਪਾਂ ਮੇਲ ਕਰਨਾ ਹੈ। ਚੰਗੀ ਗੱਲ ਗੁਰ ਅਵਤਾਰ ਪੀਰ ਪੈਗੰਬਰ ਸ਼ਾਸਤਰ ਸਿਮਰਤ ਵੇਦ ਪੁਰਾਣ ਅੰਜੀਲ ਕੁਰਾਨ ਗੀਤਾ ਗਿਆਨ ਖਾਣੀ ਬਾਣੀ ਕਰਕੇ ਗਏ ਨਸੀਹਤ ਧੁਰ ਦਾ ਹੁਕਮ ਸੁਣਾਈਆ। ਇਹੋ ਹੀ ਨਸੀਹਤ ਸਾਨੂੰ ਸਾਰੇ ਹੀ ਧਾਰਮਿਕ ਗ੍ਰੰਥ, ਧਾਰਮਿਕ ਗੁਰੂ ਪੀਰ ਪੈਗੰਬਰ ਸਾਨੂੰ ਇਹੋ ਹੀ ਸਬਕ ਸਿਖਾ ਕੇ ਗਏ।
ਚੰਗੀ ਗੱਲ ਜੇ ਆਪਣੇ ਵਿੱਚੋਂ ਆਪਣੀ ਆਤਮਾ ਦੀ ਲੱਭ ਲਓ ਅਸਲੀਅਤ, ਅਸਲ ਹਰ ਹਰ ਨਜ਼ਰੀ ਆਈ ਆ। ਤੇ ਚੰਗੀ ਗੱਲ ਇਹੋ ਹੀ ਆ ਕਿ ਅਸੀਂ ਆਪਣੇ ਅੰਦਰੋਂ ਝਾਤੀ ਮਾਰੀਏ ਕਿ ਸਾਡੀ ਅਸਲੀਅਤ ਕੀ ਆ ਤੇ ਅਸੀਂ ਕਿੱਥੇ ਸਟੈਂਡ ਕਰਦੇ ਆ। ਅਸੀਂ ਉਹਨੂੰ ਚੇਂਜ ਕਰੀਏ ਤੇ ਤਾਂ ਹੀ ਸਾਨੂੰ ਪਰਮੇਸ਼ਰ ਹਰ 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 ਜਗ੍ਹਾ ਤੇ ਨਜ਼ਰ ਆਊਗਾ। ਚੰਗੀ ਗੱਲ ਜੇ ਆਪਣੀ ਜਾਣ ਲਓ ਵਲਦੀਅਤ, ਪੁਰਖ ਅਕਾਲ ਸਭ ਦਾ ਪਿਤਾ ਮਾਹੀਆ। ਤੇ ਵਲਦੀਅਤ ਜਿਹੜਾ ਵਾਲਦ ਆ ਸਾਡਾ, ਜੇ ਸਾਨੂੰ ਉਹਦੀ ਸਮਝ ਆ ਜਾਂਦੀ ਆ ਤੇ ਸਾਨੂੰ ਪਤਾ ਲੱਗ ਜਾਂਦਾ ਕਿ ਉਹ ਸਿਰਫ ਸਾਡਾ ਪਰਮੇਸ਼ਰ ਆ ਜਿਹੜਾ ਸਾਡਾ ਮਾਤਾ ਪਿਤਾ ਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਭੇਵ ਅਭੇਦਾ ਦੇ ਖੁਲਾਈਆ। ਤੇ ਉਹ ਪਰਮੇਸ਼ਰ ਪਰਮਾਤਮਾ ਜਿਹੜਾ ਜੋਤ ਸਰੂਪ ਹੈ ਤੇ ਸਾਰੀਆਂ ਜੋਤੀਆਂ ਦਾ ਮਾਲਕ ਹੈ, ਇਹਦਾ ਭੇਦ ਸਿਰਫ ਉਹੀ ਖੁਲਾ ਸਕਦਾ ਹੈ। ਚੰਗੀ ਗੱਲ ਜੇ ਗੁਰਸਿੱਖ ਕਰੇ ਮਨਜ਼ੂਰ, ਅੰਤਰ ਅੰਤਰ ਧਿਆਨ ਲਗਾਈਆ। ਤੇ ਪਰਮੇਸ਼ਰ ਜੀ ਕਹਿੰਦੇ ਕਿ ਚੰਗੀ ਗੱਲ ਇਹੋ ਹੀ ਆ ਕਿ ਸਾਰੇ ਗੁਰਸਿੱਖ ਹੁਣ ਆਪਣੇ ਅੰਦਰ ਧਿਆਨ ਲਗਾ ਕੇ ਦੇਖੋ ਕਿ ਸਾਡੇ ਅੰਦਰ ਕੀ ਚੱਲ ਰਿਹਾ ਹੈ ਤੇ ਅਸੀਂ ਬਾਹਰ ਕੀ ਕਰ ਰਹੇ ਹਾਂ। ਉਹੀ ਅਸੀਂ ਮੰਨਣਾ ਆ। ਜੇ ਪਰਮੇਸ਼ਰ ਜੀ ਦੀ ਆਪਾਂ ਇਹ ਸਿੱਖਿਆ ਆਪਾਂ ਮੰਨਾਂਗੇ ਤੇ ਫਿਰ ਹੀ ਅਸੀਂ ਆਪਣੇ ਜੀਵਨ 'ਚ ਸਫਲ ਹੋ ਸਕਦੇ ਹਾਂ ਤੇ ਫਿਰ ਹੀ ਸਾਡਾ ਇਸ ਆਤਮਾ ਦਾ ਪਰਮਾਤਮਾ ਨਾਲ ਮੇਲ ਹੋ ਸਕਦਾ ਹੈ। ਸੋ ਆਓ ਹਰ ਸੰਗਤ ਜੀ, ਮੈਂ ਇੱਥੇ ਹੀ ਹਰ ਬਾਣੀ ਸਮਾਪਤ ਕਰਨ ਦੀ ਸੱਚੇ ਪਾਤਸ਼ਾਹ ਜੀ ਪਾਸੋਂ ਤੇ ਹਰ ਸੰਗਤ ਪਾਸੋਂ ਇਜਾਜ਼ਤ ਚਾਹੁੰਦੀ ਹਾਂ। ਹਰ ਬਾਣੀ ਪੜ੍ਹਦਿਆਂ, ਵਿਚਾਰ ਕਰਦਿਆਂ ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ ਤਾਂ ਮੈਂ ਸੱਚੇ ਪਾਤਸ਼ਾਹ ਜੀ ਤੋਂ, ਹਰ ਸੰਗਤ ਤੋਂ ਖਿਮਾ ਦੀ ਜਾਚਕ ਹਾਂ। ਆਓ ਉੱਚੀ ਆਵਾਜ਼ ਵਿੱਚ ਮੇਰੇ ਨਾਲ ਪੰਜ ਜੈਕਾਰਿਆਂ ਦਾ ਸਾਥ ਦਿਓ ਜੀ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।